ਸਬ ਡਿਵੀਜ਼ਨ ਮਲੋਟ ਦੇ ਪਿੰਡ ਤਾਮਕੋਟ ਵਿੱਚ ਕੁੜੀ ਵਾਲਿਆਂ ਨੇ ਮੁੰਡੇ ਦੇ ਘਰ ਆ ਕੇ ਘਰ ਨੂੰ ਅੱਗ ਲਾ ਦਿੱਤੀ, ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰ ਨੇ ਦੋਸ਼ ਲਾਇਆ ਕਿ ਉਹਨਾਂ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, 15 ਦਿਨਾਂ ਤੱਕ ਵਿਆਹ ਹੋਣ ਕਾਰਨ ਉਹਨਾਂ ਘਰ ਵਿੱਚ ਲਿਆਂਦਾ ਕੁੜੀ ਦੇ ਦਾਜ ਦਹੇਜ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਥਾਣਾ ਸਦਰ ਮਲੋਟ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਤੇ ਕਾਰਵਾਈ ਵਿੱਚ ਜੁਟ ਗਈ ਹੈ। ਮਾਮਲਾ ਸਬ ਡਿਵੀਜ਼ਨ ਮਲੋਟ ਦੇ ਪਿੰਡ ਤਾਮਕੋਟ ਦਾ ਹੈ, ਜਿੱਥੇ ਅੱਜ ਕੁਝ ਲੋਕਾਂ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਘਰ ਵਿੱਚ ਪਏ ਸਮਾਨ ਨੂੰ ਅੱਗ ਹਵਾਲੇ ਕਰ ਦਿੱਤਾ, ਜਿਸ ਕਾਰਨ ਘਰ ਦੇ ਅੰਦਰ ਪਿੰਡਾ ਸਮਾਨ ਸੜ ਕੇ ਸੁਆਹ ਹੋ ਗਿਆ। ਹਰਗੋਬਿੰਦ ਸਿੰਘ ਨੇ ਦੱਸਿਆ ਕਿ ਉਸ ਦੇ ਭਰਾ ਹਰਦੀਪ ਸਿੰਘ ਦਾ ਪਿੰਡ ਦੀ ਹੀ ਕਿਸੇ ਕੁੜੀ ਨਾਲ ਪ੍ਰੇਮ ਪ੍ਰਸੰਗ ਚੱਲਦਾ ਸੀ। ਪਹਿਲਾਂ ਵੀ ਕੁੜੀ ਆਪਣੀ ਮਰਜ਼ੀ ਦੇ ਨਾਲ ਉਸ ਦੇ ਭਰਾ ਕੋਲ ਆ ਗਈ ਸੀ, ਜਿਸ ਦਾ ਪੰਚਾਇਤ ਨੇ ਰਾਜੀਨਾਮਾ ਕਰਵਾ ਕੇ ਕੁੜੀ ਨੂੰ ਉਸ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਸੀ, ਜਦਕਿ ਉਲਾਨ ਨੇ ਵੀ ਆਪਣੇ ਭਰਾ ਨੂੰ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਸੀ। ਪਰ ਹੁਣ ਕੁੜੀ ਫਿਰ ਆਪਣੇ ਘਰਦਿਆਂ ਤੋਂ ਬਾਹਰੀ ਹੋ ਕੇ ਉਸ ਦੇ ਭਰਾ ਕੋਲ ਆ ਗਈ। ਇਸੇ ਰੰਜਸ਼ ਦੇ ਚੱਲਦਿਆਂ ਕੁੜੀ ਦੇ ਪਰਿਵਾਰ ਦੇ 8 ਤੋਂ 10 ਲੋਕਾਂ ਨੇ ਉਹਨਾਂ ਦੇ ਘਰ ਆ ਕੇ ਭੰਨਤੋੜ ਕੀਤੀ ਅਤੇ ਘਰ ਵਿੱਚ ਪਏ ਸਮਾਨ ਨੂੰ ਅੱਗ ਲਾ ਦਿੱਤੀ। ਹਰਗੋਬਿੰਦ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਘਰ ਵਿੱਚ ਉਸ ਦੇ ਦਾਜ ਦਹੇਜ ਦਾ ਸਮਾਨ ਵੀ ਘਰ ਅੰਦਰ ਹੀ ਪਿਆ ਹੋਇਆ ਸੀ, ਜੋ ਲਾਈ ਗਈ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਮੁਖੀ ਵਰੁਣ ਯਾਦਵ ਨੇ ਕਿਹਾ ਕਿ ਉਕਤ ਮਾਮਲੇ ਵਿੱਚ ਬਿਆਨ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਵੀਰੇ?
ਹਰਗੋਬਿੰਦ ਸਿੰਘ ਨਾਮ ਹੈ ਜੀ ਮੇਰਾ, ਧਾਮਕੋਟ ਸਿੰਘ।
ਕਿਹੜਾ ਪਿੰਡ ਹੈ? ਕੀ ਮਾਮਲਾ ਕੀ ਹੋਇਆ?
ਇਹ ਜੀ ਸਾਡੇ ਘਰੇ ਬੰਦੇ ਵੜ ਗਏ ਸੀਗੇ ਜੀ 10 ਜਣੇ ਤੇ ਸਾਰੇ ਸਮਾਨ ਨੂੰ ਅੱਗ ਲਾਤੀ।
ਹੂੰ।
ਸਾਡੀ ਕੁੜੀ ਦਾ ਵਿਆਹ ਸੀਗਾ ਜੀ 15 ਤਰੀਕ ਨੂੰ ਤੇ ਸਾਰਾ ਸਮਾਨ ਜਿਹੜਾ ਦਾਜ ਦਾ ਬਣਾਇਆ ਸੀਗਾ ਸਾਰਾ ਸਾੜ ਕੇ ਜੀ ਤੇ 5 ਤੋਲੇ ਸੋਨਾ ਸੀਗਾ ਜੀ, ਉਹ ਵੀ ਲੈ ਗਏ ਜੀ ਸਾਰਾ।
ਅੱਛਾ ਜੀ। ਹੂੰ। ਪੂਰਾ ਮਾਮਲਾ ਕੀ ਹੋਇਆ ਸੀ? ਗੱਲਬਾਤ ਕਿੱਥੋਂ ਸਟਾਰਟ ਹੋਈ ਸੀ ਲੜਾਈ ਦੀ?
ਇਹ ਜੀ ਕੁੜੀ ਦਾ ਰੌਲਾ ਸੀਗਾ ਜੀ ਇਹਨਾਂ ਦੇ ਜੀ।
ਹੂੰ।
ਕੁੜੀ ਇਹਨਾਂ ਦੀ ਪਹਿਲਾਂ ਵੀ ਭੱਜ ਗਈ ਸੀ ਤੇ ਲੱਖੇ ਵਾਲੀ ਥਾਣੇ ਸਾਡਾ ਰਾਜੀਨਾਮਾ ਹੋ ਗਿਆ ਸੀਗਾ ਜੀ।
ਹੂੰ।
ਉੱਥੇ ਲਿਖਿਆ ਗਿਆ ਸੀ ਨਾ ਮੁੰਡਾ ਪਿੰਡ ਵੜਨਾ ਚਾਹੀਦਾ ਤੇ ਨਾ ਕੁੜੀ ਜੀ, ਤੇ ਕੁੜੀ ਪਿੰਡ ਲਿਆਏ ਸੀਗੇ ਜੀ।
ਹੂੰ।
ਉਸ ਤੋਂ ਬਾਅਦ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਦੋ ਤਿੰਨ ਵਾਰੀ ਇਹ ਕੁੜੀ ਫੇਰ ਭੱਜ ਗਈ ਸੀਗੀ ਜੀ ਤੇ ਇਹਨਾਂ ਨੇ ਫਿਰ ਐਂ ਕਿ ਅੱਗ ਲਾਤੀ ਜੀ।
ਹੂੰ। ਮੁੰਡਾ ਕੌਣ ਸੀ? ਮੁੰਡਾ ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਸੀਗਾ ਜੀ, ਛੋਟਾ ਜੀ।
ਵੱਡਾ ਕਿ ਛੋਟਾ?
ਹਾਂਜੀ।
ਕਿੰਨੇ ਉਹ ਤੁਹਾਡੇ ਕੋਲ ਪਿੰਡ ਇੱਥੇ ਹੀ ਰਹਿੰਦਾ ਸੀ ਕਿ ਜਾਂ ਕਿੰਨੇ ਕਿੰਨੇ ਟਾਈਮ ਤੋਂ?
ਨਹੀਂ ਨਹੀਂ, ਇੱਥੇ ਨਹੀਂ ਰਹਿੰਦਾ ਸੀ, ਬਾਹਰ ਰਹਿੰਦਾ ਸੀਗਾ ਜੀ। ਉਹਨੂੰ ਹੋ ਗਿਆ ਜੀ ਸਾਲ ਹੋ ਗਿਆ ਸੀਗਾ ਜੀ।
ਤੇ ਰਾਜੀਨਾਮਾ ਟਾਈਮ ਨੂੰ ਕਿੰਨਾ ਹੋ ਗਿਆ?
ਰਾਜੀਨਾਮੇ ਨੂੰ ਹੋ ਗਏ 4 ਕੁ ਮਹੀਨੇ ਹੋ ਗਏ ਜੀ।
ਅੱਛਾ, ਉਸ ਤੋਂ ਬਾਅਦ ਉਹ ਪਿੰਡ ਆਉਂਦਾ ਸੀ?
ਨਹੀਂ, ਉਦੋਂ ਬਾਅਦ ਨਹੀਂ ਆਇਆ ਜੀ।
ਉਹੀ ਰੰਜਿਸ਼ ਦੇ ਕਾਰਨ ਹੋਇਆ?
ਹਾਂਜੀ ਹਾਂਜੀ।
ਅਸੀਂ ਤਾਮਕੋਟ ਦੇ ਰਹਿਣ ਵਾਲੇ ਆ ਜੀ।
ਮਾਮਲਾ ਕੀ ਹੈ?
ਮਾਮਲਾ ਜੀ ਕੁੜੀ ਦਾ ਰੌਲਾ ਸੀਗਾ, ਮੁੰਡਾ ਕੁੜੀ ਵੀ ਦੋ ਤਿੰਨ ਵਾਰੀ ਵੀ ਰੌਲਾ ਪੈ ਗਿਆ ਸੀਗਾ ਉਹਨਾਂ ਦਾ।
ਹੂੰ। ਹੂੰ।
ਤੇ ਹੁਣ ਕੁੜੀ ਆਪ ਭੱਜ ਕੇ ਗਈ, ਰਿਸ਼ਤੇਦਾਰੀ ਦੇ ਵਿੱਚ ਸੀਗੀ ਉਹ ਕੁੜੀ ਮੁੰਡੇ ਦੇ ਨਾਲ।
ਹੂੰ।
ਵੀ ਸੁਬਾਹ ਫੇਰ ਇਹਨਾਂ ਨੇ ਆ ਕੇ ਸੁਬਾਹ ਅੱਗ ਲਾਤੀ ਆ, ਵੀ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਗੰਢਾਂ ਦੇਣ ਗਏ ਸੀਗੇ। ਸਾਰਾ ਕੁੜੀ ਦਾ ਦਾਜ ਸਾੜਤਾ ਉਹਨਾਂ ਨੇ, ਸੋਨਾ ਸੱਪਾ ਵੀ ਲੈ ਗਏ ਕੱਢ ਕੇ ਉਹ।
ਹੂੰ।
ਵੀ 15 ਦਿਨ ਰਹਿੰਦੇ ਸੀ ਕੁੜੀ ਦੇ ਵਿਆਹ 'ਚ, 15 ਤਰੀਕ ਨੂੰ ਆਨੰਦ ਸੀ।
ਤਾਂ ਫਿਰ ਇਹ ਕੋਈ ਮਾਮਲਾ ਪਹਿਲਾਂ ਪਹਿਲਾਂ ਤੋਂ ਵੀ ਕੋਈ ਕੋਰਟ ਕਚਹਿਰੀ ਹੋਏ ਕੋਈ?
ਹਾਂਜੀ, ਹੋਇਆ ਸੀਗਾ ਜੀ।
ਹੂੰ। ਇਹ ਰੰਜਿਸ਼ ਸਮਝਦੇ ਹੋ ਜਾਂ ਕੀ ਸਮਝਦੇ ਹੋ ਤੁਸੀਂ?
ਅਸੀਂ ਤਾਂ ਜੀ ਇਹੀ ਸਮਝਦੇ, ਰੰਜਿਸ਼ ਹੀ ਸਮਝਦੇ ਹਾਂ।